ਪ੍ਰਧਾਨ ਜੀ, ਜਿਹੜਾ ਅੱਜ ਇੱਥੇ ਇਕੱਠ ਹੋ ਰਿਹਾ ਹੈਗਾ, ਇਹਦਾ ਕੀ ਮਸਲਾ ਹੈ? ਜਿਵੇਂ ਦੁਕਾਨਾਂ ਬੰਦ ਕੀਤੀਆਂ ਹੋਈਆਂ ਨੇ, ਅਸਲ ਦੇ ਵਿੱਚ ਜਿਹੜਾ ਤੁਸੀਂ ਕਹਿ ਰਹੇ ਹੋ ਕਿ ਉਧਰੋਂ ਢਾਉਣਾ ਚਾਹੀਦਾ ਕਿ ਇਧਰੋਂ ਨਹੀਂ ਢਾਉਣਾ ਚਾਹੀਦਾ, ਇਹਦਾ ਕਾਰਨ ਕੀ ਆ?
ਅਸਲ ਦੇ ਵਿੱਚ ਜੋ ਮਾਨਯੋਗ ਹਾਈ ਕੋਰਟ ਨੇ ਫੈਸਲਾ ਕੀਤਾ ਹੈ ਉਹ ਚੀਜ਼ ਹੋਰ ਹੈ, ਜੋ ਕੋ ਮਾਨਸਾ ਦੀ ਨਗਰ ਕੌਂਸਲ ਹੈ ਇਹ ਕੁਝ ਹੋਰ ਕਰ ਰਹੀ ਹੈ। ਅਸਲ ਦੇ ਵਿੱਚ ਢਾਉਣਾ ਤਾਂ ਇਹਨਾਂ ਨੇ ਇਨਕਰੋਚਮੈਂਟ ਹੈ, ਜਿੱਥੇ ਕੋਈ ਇਨਕਰੋਚਮੈਂਟ ਹੋਈ ਹੈ, ਜਿੱਥੇ ਕੋਈ ਉਹ ਢਾਉਣ ਦਾ ਹੱਕਦਾਰ ਹੈ, ਪਰ ਇਹਨਾਂ ਨੇ ਉਲਟ ਕਰਤਾ। ਜਿਹੜੇ ਥੜੇ ਬਣੇ ਹੋਏ ਨੇ ਉਹ ਥੜੇ ਢਾਉਣੇ ਸ਼ੁਰੂ ਕਰਤੇ। ਥੜੇ ਸਿਰਫ ਦੁਕਾਨਦਾਰ ਨੇ ਇਸ ਕਰਕੇ ਬਣਾਏ ਹੋਏ ਨੇ, ਇੱਕ ਤਾਂ ਮਤਲਬ ਇਹਦਾ ਗਾਹਕ ਆ ਜਿਹੜਾ ਉਹ ਗਾਹਕ ਨਾ ਡਿੱਗੇ, ਦੂਸਰਾ ਉਹ ਦੁਕਾਨਦਾਰ ਦਾ ਸਮਾਨ ਨਾ ਡਿੱਗੇ, ਤੀਸਰਾ ਵੀ ਜਿਹੜਾ ਮਤਲਬ ਬੰਦਾ ਚੜ੍ਹਦਾ ਹੈ ਉਹ ਆਰਾਮ ਨਾਲ ਚੜ੍ਹ ਸਕੇ। ਇਹਦੇ ਨਾਲ ਤਾਂ ਕੋਈ ਤਾਲੁਕਾਤ ਹੀ ਨਹੀਂ। ਜੇ ਨਗਰ ਕੌਂਸਲ ਹਾਈ ਕੋਰਟ ਦੇ ਹੁਕਮਾਂ ਨੂੰ ਮੰਨਦੀ ਹੈ ਤਾਂ ਅਸੀਂ ਬੇਨਤੀ ਕਰਦੇ ਹਾਂ ਮਾਨਯੋਗ ਹਾਈ ਕੋਰਟ ਨੂੰ ਵੀ ਇਹ ਥੜੀਆਂ ਦਾ ਢਾਹ ਦੀਆਂ ਅਸੀਂ ਮਨਜ਼ੂਰ ਕਰ ਲਈਆਂ, ਢਾਹ ਦਿਓ, ਸਾਨੂੰ ਕੋਈ ਇਤਰਾਜ਼ ਨਹੀਂ। ਇੱਥੇ ਪੈਪ ਪਾ ਦੇਣ, ਇਹਨੂੰ ਬੰਦ ਹੀ ਕਰ, ਨਾਲੀਆਂ ਬੰਦ ਕਰ ਦੇਣ, ਆਟੋਮੈਟਿਕ ਲੋੜੀ ਥੜੀਆਂ ਲੋੜੀ ਪੈਂਦੀ। ਥੜੀਆਂ ਕੋਈ ਇਨਕਰੋਚਮੈਂਟ ਨਹੀਂ ਹੈਗੀ, ਸਿਰਫ ਇੱਕ ਸਰਕ ਇਹਨਾਂ ਨੇ ਆਪਦੀ ਗੱਲ ਟਾਲਣ ਵਾਸਤੇ, ਜਿਹੜੀ ਮਿਊਨਿਸਪਲ ਕਮੇਟੀ ਹੈ ਉਹਨੇ ਆਪਦੀ ਗੱਲ ਟਾਲਣ ਵਾਸਤੇ ਹਾਈ ਕੋਰਟ ਨੂੰ ਦਿਖਾਉਣ ਵਾਸਤੇ ਥੜੀਆਂ ਢਾਹ ਰਹੇ ਨੇ। ਪਰ ਕਰਨਾ ਕੀ ਚਾਹੀਦਾ ਇਹਨਾਂ ਨੂੰ, ਇੱਕ ਪਾਸੇ ਲੱਗ ਜਾਣ ਸ਼ਹਿਰ ਦੇ ਜਿੱਥੇ ਮਰਜ਼ੀ, ਜਿੱਥੋਂ ਹਦੂਦ ਹੈ, ਇੱਕ ਪਾਸੋਂ ਲੱਗ ਕੇ ਜਿਹੜੀ ਇਨਕਰੋਚਮੈਂਟ ਹੈ ਸਾਰੀ ਢਾਈ ਜਾਣ, ਅਸੀਂ ਨਾਲ ਆ। ਪਰ ਜੇ ਇਹ ਕੋਈ ਸਰਕਾਰ ਦਾ ਧੱਕਾ ਧੱਕਾ ਕਰਨਗੇ ਦੁਕਾਨਦਾਰਾਂ ਨਾਲ, ਅਸੀਂ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ।
ਜੀ ਪਰਲੇ ਬਾਜ਼ਾਰ ਵਿੱਚੋਂ ਢਾਉਣ ਲੱਗਦੇ, ਜੋ ਬਾਜ਼ਾਰ ਵਾਲੇ ਕਹਿੰਦੇ ਜੀ ਉਧਰ ਬਾਜ਼ਾਰ ਚੋਂ ਢਾਓ ਪਹਿਲਾਂ, ਉਹ ਕਹਿੰਦੇ ਉਧਰ ਤੋਂ ਢਾਓ।
ਬਿਲ ਬਿਲਕੁਲ ਬਾਜ਼ਾਰ ਚੋਂ ਨਾ ਲੱਗਣ, ਇੱਕ ਪਾਸੋਂ ਲੱਗ ਜਾਣ, ਜਿੱਥੋਂ ਮਰਜ਼ੀ ਲੱਗਣ। ਪਰ ਅਸੀਂ ਗੱਲ ਇਹ ਸਾਡੀ ਬੇਨਤੀ ਹੈ, ਅਸੀਂ ਤੁਹਾਨੂੰ ਮੀਡੀਆ ਰਾਹੀਂ ਉਹਨਾਂ ਨੂੰ ਬੇਨਤੀ ਕਰਦੇ ਹਾਂ, ਢਾਉਣ ਤਾਂ ਲੱਗਣ ਵੀ ਇਹ ਸ਼੍ਰੇਸ਼ ਆਨੰਦਗੜੀਆ, ਇਹ ਫਲਾਣਾ, ਇਹ ਐਮਪੀ, ਇਹ ਫਲਾਣਾ, ਅਸੀਂ ਕੋਈ ਬਖਸ਼ਣਾ ਨਹੀਂ। ਜਿਹੜਾ ਵੀ ਕੋਈ ਆਉਂਦਾ ਸਾਰੇ ਢਾਈ ਜਾਓ, ਇੱਕ ਪਾਸੇ ਲੱਗ ਜਾਓ। ਬਿਲਕੁਲ ਅਸੀਂ ਇਸ ਗੱਲ ਨਾਲ ਸਹਿਮਤ ਹਾਂ, ਤੁਹਾਡੇ ਨਾਲ ਖੜ ਕੇ ਢਵਾਵਾਂਗੇ। ਪਰ ਇਹ ਕੱਲ੍ਹ ਨੂੰ ਇਹ ਗੱਲ ਨਾ ਹੋਵੇ ਇੱਥੋਂ ਢਾਹ ਕੇ ਵਗ ਜਾਣ ਤੇ ਹੋਰ ਬਾਜ਼ਾਰ ਛੱਡ ਦੇਣ, ਅਸੀਂ ਇਹ ਬਰਦਾਸ਼ਤ ਨਹੀਂ ਕਰਨਾ। ਇਹਦਾ ਬਿਲਕੁਲ ਅਸੀਂ ਤੁਹਾਨੂੰ ਮੀਡੀਆ ਰਾਹੀਂ ਬੇਨਤੀ ਕਰਦੇ ਹਾਂ ਵੀ ਜੇ ਇਹ ਕੰਮ ਇਹਨਾਂ ਨੇ ਕੀਤਾ ਨਗਰ ਕੌਂਸਲ ਨੇ, ਤਾਂ ਮਤਲਬ ਉਹ ਆਪਦਾ ਇਹਨਾਂ ਨੂੰ ਹਰਜਾਨਾ ਦੇਣ ਦੁਕਾਨਦਾਰਾਂ ਨੂੰ, ਜੇ ਗੱਲ ਕਰਨਗੇ ਤਾਂ ਅਸੀਂ ਉਹ ਹਰਜਾਨਾ ਲਵਾਂਗੇ ਨਗਰ ਕੌਂਸਲ ਤੋਂ।
ਆ ਕਰੇਨ ਮਸ਼ੀਨ ਆਈ ਹੋਈ ਹੈ ਢਾਉਣ ਨੂੰ, ਇਹਦੇ ਨਾਲ ਲੋਕ ਢਾਏ ਕੁਛ
ਇਹ ਇਹ ਕੋਈ ਮਸ਼ੀਨ ਨਹੀਂ, ਸਿਰਫ ਦਿਖਾਵੇ ਨੇ, ਬਿਲਕੁਲ ਬਗੈਰ ਮਤਲਬ ਦੇ ਕੁਝ ਨਹੀਂ ਹੈਗਾ। ਤੁਸੀਂ ਇੱਕ ਮੇਰੀ ਬੇਨਤੀ ਸੁਣੋ, ਆਹ ਥੜੀਆਂ ਬਣੀਆਂ ਹੋਈਆਂ, ਥੜੀਆਂ ਤੁਹਾਡੇ ਚੜ੍ਹਨ ਵਾਸਤੇ ਹੈ, ਮੇਰੇ ਚੜ੍ਹਨ ਵਾਸਤੇ ਹੈ, ਬਜ਼ੁਰਗ ਹੈ, ਇਹਨਾਂ ਦੇ ਚੜ੍ਹਨ ਵਾਸਤੇ ਹੈ। ਦੁਕਾਨਦਾਰ ਦਾ ਸਮਾਨ ਇਹਦੇ ਵਿੱਚ ਲਿਖਦਾ ਕੀ ਇਹ ਇਨਕਰੋਚਮੈਂਟ ਹੈ ਜੀ? ਤੁਸੀਂ ਇਨਕਰੋਚਮੈਂਟ ਮੰਨਦੇ ਹੋ?
ਬਰਸਾਤ ਦੇ ਦਿਨਾਂ ਵਿੱਚ ਦੁਕਾਨਾਂ 'ਚ ਪਾਣੀ ਵੜਦਾ ਜੀ।
ਫਿਰ ਇਹ ਇਹ ਕੋਈ ਇਨਕਰੋਚਮੈਂਟ ਨਹੀਂ, ਨਾ ਇਹ ਕੋਈ ਇਨਕਰੋਚਮੈਂਟ ਹੈਗੀ। ਜੇ ਨਗਰ ਕੌਂਸਲ ਹਾਈ ਕੋਰਟ ਦੇ ਹੁਕਮਾਂ ਨੂੰ ਮੰਨਦਾ ਤਾਂ ਸ਼ਹਿਰ ਦਾ ਬਹੁਤ ਗੰਦ ਹੈ, ਬਹੁਤ ਬੁਰਾ ਹਾਲ ਹੈ, ਇਹਨੂੰ ਠੀਕ ਕਰ ਦੇਣ। ਸ਼ਹਿਰ ਦੇ ਵਿੱਚ ਰਹਿਣ ਨੂੰ ਕੋਈ ਤਿਆਰ ਨਹੀਂ, ਲੋਕ ਬਾਹਰ ਜਾਈ ਜਾਂਦੇ ਨੇ। ਤੇ ਜੇ ਮਤਲਬ ਇਹਨਾਂ ਨੇ ਆਹ ਬਣਾ ਥੜੀਆਂ ਬਣਾਉਣੀਆਂ ਚੜ੍ਹਨ ਵਾਸਤੇ, ਮੈਂ ਤਾਂ ਕਹਿਣਾ ਕੋਈ ਗੁਨਾਹ ਨਹੀਂ ਕੀਤਾ। ਜੇ ਇਹਨਾਂ ਨੂੰ ਥੜੀਆਂ ਦਾ ਬਾਹਲਾ ਹੀ ਆਇਆ ਵੀ ਜਿਨ੍ਹਾਂ ਨੇ ਇਨਕਰੋਚਮੈਂਟ ਕਰ ਲਈ, ਇੱਥੇ ਨਾਲੀ ਬੰਦ ਕਰਕੇ ਪਾਈਪ ਪਾ ਦੇਣ, ਇਹਨੂੰ ਪਾਣੀ ਸੀਵਰੇਜ 'ਚ ਪਾ ਦੇਣ, ਸੀਵਰੇਜ ਤਾਂ ਬਣ ਕੇ ਚੱਲੂਗਾ, ਸੀਵਰੇਜ ਤਾਂ ਅੱਗੇ ਨਹੀਂ ਚੱਲਦਾ।
ਫਿਰ ਤੁਹਾਡੇ
ਸਾਰਾ ਸ਼ਹਿਰ ਦਾ, ਸਾਰੇ ਸ਼ਹਿਰ ਦਾ ਜਿੰਨੀ ਕਮੇਟੀ ਹੈ, ਸਾਰਾ ਕੁਝ ਸਾਰੇ ਹਾਈ ਕੋਰਟ ਨੂੰ ਪਤਾ, ਮਾਨਯੋਗ ਨੂੰ, ਸਾਰੇ ਲੋਕਾਂ ਨੂੰ ਪਤਾ ਵੀ ਇਹ ਕੀ ਕੁਝ ਖਾ ਗਏ, ਕੀ ਕੁਛ ਇਹਨਾਂ ਨੇ ਖਾਧਾ, ਕੀ ਕੁਛ ਖਾਣ ਨੂੰ ਤਿਆਰ ਨੇ। ਸਾਰਾ ਕੰਮ ਖਾਣ ਪੀਣ ਵਾਸਤੇ ਚੱਲ ਰਿਹਾ ਹੈ, ਲੋਕਾਂ ਵਾਸਤੇ ਕੁਝ ਨਹੀਂ ਕਰ ਰਹੇ।
ਫਿਰ ਅਗਲੀ ਤੁਹਾਡੀ ਸੈਟੀਸਫਾਈ ਕਿਵੇਂ ਹੋਊਗੀ ਜੀ?
ਸਾਡੀ ਸੈਟੀਸਫਾਈ ਇਸ ਗੱਲ ਨਾਲ ਹੋਊਗੀ, ਇੱਕ ਪਾਸਿਓਂ ਲੱਗ ਜਾਓ, ਜਿੱਥੋਂ ਮਰਜ਼ੀ ਲੱਗ ਜਾਓ, ਇੱਥੋਂ ਲੱਗ ਜਾਓ, ਅਸੀਂ ਤਿਆਰ ਹਾਂ।
ਸਾਨੂੰ ਕੋਈ ਜ਼ਿੰਮੇਵਾਰ ਬੰਦਾ ਆਵੇ, ਆ ਕੇ ਕਹਿ ਕੇ ਜਾਵੇ ਵੀ ਅਸੀਂ ਸਾਰੇ ਸ਼ਹਿਰ ਦੀ ਅਕਰੋਚਮੈਂਟ ਢਾਵਾਂਗੇ, ਬਿਲਕੁਲ ਢਾਹ ਦੇਣਾ, ਸਾਨੂੰ ਕੋਈ ਇਤਰਾਜ਼ ਨਹੀਂ। ਪਰ ਜੇ ਇੱਥੋਂ ਕਲੀ ਢਾਉਣਗੇ, ਅਸੀਂ ਬਿਲਕੁਲ ਨਹੀਂ ਢਾਉਣ ਦੇਵਾਂਗੇ। ਜੋ ਵੀ ਕੁਰਬਾਨੀ ਕਰੀ ਕਰਾਂਗੇ, ਬਿਲਕੁਲ ਨਹੀਂ ਭੱਜਦੇ ਜੀ।
ਬਹੁਤ ਬਹੁਤ ਧੰਨਵਾਦ। ਕੱਟ ਦੇ। ਆ ਤੁਸੀਂ ਵੇਖ ਰਹੇ ਹੋ ਜਿਹੜੇ ਅੱਜ ਮਾਨਸਾ ਦੇ ਵਿੱਚ ਪ੍ਰਧਾਨ ਸਾਹਿਬ ਬੋਲੇ ਨੇ, ਜਿਹੜੇ ਕਿ ਨਗਰ ਕੌ- ਕੌਂਸਲ ਵੱਲੋਂ ਜਿਹੜਾ ਇੱਕ ਹਾਈ ਕੋਰਟ ਦਾ ਨੋਟਿਸ ਆਇਆ ਹੈਗਾ ਕਿ ਜਿਹੜੇ ਵੀ ਨਜਾਇਜ਼ ਥੜੀਆਂ ਨੇ ਜਾਂ ਕਬਜ਼ੇ ਨੇ ਉਹਨੂੰ ਢਾਉਣ ਦਾ ਜਿਹੜਾ ਇਹਨਾਂ ਨੇ ਇੱਕ ਅ, ਹੀਲਾ ਕੀਤਾ ਗਾ ਸ਼ਹਿਰ ਦੇ ਵਿੱਚੋਂ ਢਾਉਣ ਵਾਸਤੇ, ਪਰ ਬਾਰਾਂ ਹੱਟਾਂ ਦੇ ਵਿੱਚ ਜਿਹੜਾ ਅੱਜ ਆ ਮਸ਼ੀਨ ਲੈ ਕੇ ਆਏ ਨੇ, ਪਰ ਜਿਹੜੇ ਦੁਕਾਨਦਾਰ ਨੇ ਉਹਨਾਂ ਵੱਲੋਂ ਜਿਹੜਾ ਲਗਾਤਾਰ ਪੰਜਾਬ ਸਰਕਾਰ ਦਾ, ਨਗਰ ਕੌਂਸਲ ਦਾ ਜਿਹੜਾ ਵਿਰੋਧ ਕੀਤਾ ਜਾ ਰਿਹਾ। ਉਹਨਾਂ ਦਾ ਕਹਿਣਾ ਗਾ ਜੇਕਰ ਉਹਨਾਂ ਨੇ ਥੜੀਆਂ ਢਾਉਣੀਆਂ ਨੇ ਤਾਂ ਇੱਕ ਪਾਸੇ ਬਾਜ਼ਾਰ ਦੇ ਵਿੱਚ ਲੱਗ ਜਾਣ ਤੇ ਅਸੀਂ ਨਾਲ ਖੜ ਕੇ ਅਸੀਂ ਢਵਾਵਾਂਗੇ, ਸਾਰੇ ਬਾਜ਼ਾਰ ਵਿੱਚ ਢਾਹ ਦੇਣ, ਇਹ ਨਾ ਹੋਵੇ ਕਿ ਚਾਰ ਦੁਕਾਨਾਂ ਛੱਡਤੀਆਂ ਤੇ ਚਾਰ ਢਾਤੀਆਂ। ਤੁਸੀਂ ਵੇਖਦੇ ਰਹੋ PUNJABI VIRSA TV, ਮੈਂ ਹਾਂ ਮੱਖਣ ਸਿੰਘ ਉੱਭਾ।
ਸਾਰਿਆਂ ਨੂੰ ਬੇਨਤੀ ਹੈ, ਕੋਈ ਇੱਥੇ ਆਪਣਾ ਦੋ ਮਿੰਟਾਂ ਦਾ ਰੋਡ ਸ਼ੋਅ ਹੈ ਨਹੀਂ ਜੀ। ਕਿਰਪਾ ਕਰਕੇ ਸਾਰੇ ਦਰੀਆਂ ਤੋਂ ਖੜੇ ਕੇ ਹੋ ਗਏ ਬਹਿ ਜਾਓ। ਹਜੇ ਤਾਂ ਹੁਣੀ ਸ਼ੁਰੂ ਹੋਇਆ ਕੰਮ, ਆਏ ਨਹੀਂ ਪਤਾ ਰਾਤ ਨੂੰ ਵੀ ਆਪਾਂ ਨੂੰ ਇੱਥੇ ਬਹਿਣਾ ਪੈ ਜੇ। ਕਿਰਪਾ ਕਰਕੇ ਸਾਰੇ ਦੁਕਾਨਦਾਰਾਂ ਨੂੰ ਬੇਨਤੀ ਹੈ, ਉਸੇ ਤਰ੍ਹਾਂ ਦਰੀਆਂ ਤੇ ਬਹਿ ਜਾਓ। ਤੁਹਾਡੇ ਲਈ ਚਾਹ ਵੀ ਆਉਂਦੀ ਹੈ, ਪਾਣੀ ਵੀ ਆਉਂਦਾ, ਆਹ ਦਰੀਆਂ ਵੀ ਹੋਰ ਮੰਗਾਤੀਆਂ। ਇਸ ਕਰਕੇ ਏਕੇ ਦਾ ਸਬੂਤ ਦਿਓ ਤੇ ਸਾਰੇ ਬਹਿ ਜਾਓ। ਪੰਜਾਬ ਹਿੱਤਾਂ, ਪੰਜਾਬ ਹਿੱਤਾਂ, ਪੰਜਾਬ ਹਿੱਤਾਂ, ਦੁਕਾਨਦਾਰਾਂ ਦਾ ਇੱਕ, ਦੁਕਾਨਦਾਰਾਂ ਦਾ ਇੱਕ।